ਇਸ ਲਈ ਕਈ ਮਹੀਨਿਆਂ ਤੋਂ ਜਿਹੜਾ ਹੈ ਸ਼੍ਰੀ ਨੰਦਪੁਰ ਸਾਹਿਬ ਦੇ ਵਿੱਚ ਨਵੇਂ ਪਾਤਸ਼ਾਹ ਕੰਤਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀਪੁਰ ਮਨਾਉਣ ਨੂੰ ਲੈ ਕੇ ਤਿਆਰੀਆਂ ਤੁਰਾ ਸ਼ੋਰਾ ਨਾਲ ਚੱਲਦੀਆਂ ਨੇ ਜਿਸ ਦੇ ਵਿੱਚ ਸ਼ਹਿਰ ਦੀਆਂ ਸਾਰੀਆਂ ਸੜਕਾਂ ਦਾ ਨਵੀਨੀਕਰਨ ਸ਼ਹਿਰ ਦੀ ਸਫਾਈ ਚ ਦੀ ਡਰੀਮਸ ਹੈ ਅ ਸ਼ਹਿਰ ਦੇ ਵਿੱਚ ਸੀਸੀਟੀਵੀ ਕੈਮਰੇਜ਼ ਲਗਾਣਾ ਬਹੁਤ ਸਾਰੇ ਕੰਮ ਹੈ ਜਿਹੜੇ ਹੋ ਰਹੇ ਨੇ ਉਸੇ ਦੇ ਵਿੱਚ ਜਿਹੜਾ ਹੈ ਉਹਨੇ ਖੋਰ ਤੁਸੀਂ ਦੇਖ ਸਕਦੇ ਹੋ ਸਾਡੀ ਕੋਸ਼ਿਸ਼ ਹੈ ਕਿ ਸ਼ਹਿਰ ਨੂੰ ਵਾਈਟ ਸਿਟੀ ਜਿਹੜੇ ਨਾਲ ਸਭ ਨੂੰ ਵਾਈਟ ਸਿਟੀ ਆਖਿਆ ਜਾਂਦਾ ਪਰ ਹਕੀਕਤ ਤੋਂ ਬਹੁਤ ਦੂਰ ਹੈ ਜੇ ਵਾਈਟ ਸਿਟੀ ਤੋਂ ਇਸ ਕਰਕੇ ਉਸ ਵਾਈਟ ਸਿਟੀ ਦੇ ਉਪਰਾਲੇ ਨੂੰ ਲੈਂਦੇ ਹੋਏ ਸਾਰੇ ਪੋਲ ਜਿੰਨੇ ਇਲੈਕਟ੍ਰਿਕ ਪੋਲਸ ਆ ਉਹ ਵਾਈਟ ਪੇਂਟ ਕਰਾਇਆ ਗਏ ਨੇ ਤੇ ਹੁਣ 20000 ਲੀਟਰ ਕੁਆਲਿਟੀ ਪੇਂਟ ਜਿਹਦੇ ਵਿੱਚ ਸਾਰੀ ਕੰਪਨੀਆਂਜ਼ ਨੇ ਮਦਦ ਕੀਤੀ ਹੈ ਐਂਡ ਨੈਰੋਲੈਕ ਪੇਂਟ ਸੇ ਸ਼ੇਨ ਪੇਂਟ ਜਿਹੜੇ ਪੇਂਟ ਅਸੀਂ ਅਰੇਂਜ ਕਰਵਾਇਆ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਬਿਲਕ ਕਰਦੇ ਆ ਕਿ ਇਸ ਜਿਹੇ ਸਾਦੂ ਇਹ ਕੋਈ ਮੇਰਾ ਨਿੱਜੀ ਮਕਸਦ ਨਹੀਂ ਹੈ ਇਹ ਪੂਰੇ ਸ਼ਹਿਰ ਦਾ ਮਕਸਦ ਹੈ ਆ ਸਾਰੇ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਡੀਸੀ ਸਾਹਿਬ ਇੱਥੇ ਸੀ ਸਾਰੇ ਐਸ ਡੀ ਐਮ ਸਾਹਿਬ ਸਾਰੇ ਇੱਥੇ ਸੀਗੇ ਬਹੁਤ ਸਤਕਾਰਯੋਗ ਸਤਪਾਪਾ ਸਤਨਾਮ ਸਿੰਘ ਜੀ ਰਹਿਨਵਾਈ ਇਹ ਕਾਰਸੇਵਾ ਸੀ ਸ਼ੁਰੂ ਕੀਤੀ ਹੈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਸੀਂ 100 ਜਿਹੜੇ ਲੇਬਰ ਹੈ ਉਹ ਅਰੇਂਜ ਕਰਾਵਾਂਗੇ ਜੋ ਪੂਰੇ ਸ਼ਹਿਰ ਦੇ ਵਿੱਚ ਜਿੱਥੇ-ਜਿੱਥੇ ਲੋਕ ਸਹਿਮਤੀ ਦਿੰਦੇ ਉੱਥੇ ਉੱਥੇ ਪੇਂਟ ਕਰਨਗੇ ਨਾਲ ਹੀ ਅਸੀਂ ਆਪਣੇ ਜਿਹੜੇ ਸਾਡੇ ਐਮਸੀ ਆਫਿਸ ਹੈ ਪਲੱਸ ਜਿਹੜੇ ਐਮਸੀ ਸਹਿਬਾਨ ਹੈ ਉਹਨਾਂ ਦੇ ਕੋਲ ਵੀ ਪੇਂਟ ਜਿਹੜਾ ਬਾਹਰ ਕਰਾ ਰਹੇ ਆ ਤਾਂ ਕਿ ਉਹ ਘਰ ਘਰ ਜਾ ਕੇ ਜਿਹੜੇ ਪਰਿਵਾਰ ਸੰਗਰਥ ਨੇ ਉਹਨੂੰ ਅਸੀਂ ਪੇਂਟ ਤੇ ਬ੍ਰਸ਼ ਦੇ ਦਾਂਗੇ ਲੇਬਰ ਉਹ ਆਪ ਲਾ ਕੇ ਆਪਣਾ ਬਾਹਰੋਂ ਪੇਂਟ ਕਰਾ ਦਨ ਤਾਂ ਕਿ ਅਗਲੇ 5-7 ਦਿਨ ਚ ਸ਼ਹਿਰ ਦੀ ਜਿਹੜੀ ਦੇਖਿਆ ਹੋਰ ਸੋਹਣੀ ਹੋ ਸਕੇ ਅੱਜ ਬੜੀ ਖੁਸ਼ੀ ਹੁੰਦੀ ਹੈ ਜਦੋਂ ਮੈਂ ਦੇਖਦਾ ਹਾਂ ਸੋਸ਼ਲ ਮੀਡੀਆ ਦੇ ਉੱਤੇ ਕਿ ਅਨੰਕਪੁਰ ਸਾਹਿਬ ਦੀ ਵਾਇਰਲ ਜਿਹੜੀ ਵੀਡੀਓਜ਼ ਹੈ ਪੂਰੇ ਦੇਸ਼ ਤੇ ਦੁਨੀਆ ਚ ਵਾਇਰਲ ਹੋ ਰਹੀ ਚੰਗੀ ਗੱਲਾਂ ਨੂੰ ਲੈ ਕੇ ਸਾਫ ਸੁਥਰਾ ਹੀ ਨੂੰ ਲੈ ਕੇ ਜੋ ਤਿਆਰੀਆਂ ਹੈ ਚਾਹੇ ਉਹ ਪੰਜ ਪਿਆਰਾ ਪਾਰਕ ਹੋਵੇ ਜਾਂ ਫਿਰ ਜਿਹੜੇ ਆਪਾਂ ਵਾਲ ਪੇਂਟਿੰਗ ਆਰਟ ਕਰਾ ਰਹੇ ਆ ਗੁਰਦੁਆਰਾ ਸੀਸਕਨ ਸੇ ਸਾਹ ਦੇ ਕੋਲ ਬਹੁਤ ਸੁੰਦਰ ਜਿਹੜੇ ਚਿੱਤਰਕਾਰੀ ਹੈ ਹੋ ਰਹੀ ਹੈ ਇਤਿਹਾਸ ਨੂੰ ਜਿਹੜਾ ਸਾਡੇ ਸ਼ਹਿਰ ਨੂੰ ਬਹੁਤ ਖੂਬਸੂਰਤ ਸਾਰਾ ਕੁਝ ਸਾਰਾ ਕੁਝ ਦੇ ਕੋਈ ਵੱਖ ਨਹੀਂ ਹੋ ਰਹੀ ਜੇ ਅਸੀਂ ਸੜਕਾਂ ਕਰ ਰਹੇ ਹਾਂ ਅਗਰ ਕੋਈ ਸਮਾਗਮ ਵੱਖ ਨਹੀਂ ਸਰਵ ਧਰਮ ਸਮੇਲਨ ਕਰਾ ਰਹੇ ਆ ਤੇ ਸਾਰ ਧਰਮਾਂ ਦੇ ਆ ਰਹੇ ਆ ਅਸੀਂ ਕੋਈ ਵੱਖ ਨਹੀਂ ਹੈ ਜਿਹੜਾ ਇਹ ਪਾੜ-ਪਾਣ ਵਾਲੀ ਗੱਲ ਬਿਲਕੁਲ ਗਲਤ ਹੈ ਸਾਰਾ ਕੁਝ ਇੱਕ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਪਾਈ ਮਤੀ ਦਾਸ ਦੀ ਭਾਈ ਸਤੀ ਦਾਸ ਦੀ ਭਾਈ ਦੀ ਅੱਲਾ ਜੀ ਦੀ ਸ਼ਹਾਦਤ ਨੂੰ ਮਨਾਉਂਦਾ ਹੱਕ ਸਾਰਿਆਂ ਨੂੰ ਹੈ ਤੇ ਜਿੰਨੇ ਹਰ ਸਟੇਟ ਕਰ ਰਹੀ ਹੈ ਬੜੀ ਖੁਸ਼ੀਗੱਲਾਂ ਦੀ ਗੱਲ ਹੈ ਮੈਂ ਜਿੰਨਾ ਸਟੇਟਾਂ ਚ ਮੈਂ ਸੱਦਾ ਦੇਣ ਗਿਆ ਮਹਾਰਾਸ਼ਟਰ ਸਰਕਾਰ ਕਰ ਰਹੀ ਹੈ ਸ਼੍ਰੀ ਜੰਮੂ ਕਸ਼ਮੀਰ ਦੀ ਸਰਕਾਰ ਕਰ ਰਹੀ ਹੈ ਕੱਲ ਸਾਡੇ ਮੈਨੂੰ ਪ੍ਰਧਾਨ ਸਾਹਿਬ ਦਾ ਫੋਨ ਆਇਆ ਦਿੱਲੀ ਸੇ ਗੁਰਦੁਆਰਾ ਮੈਨੇਜਮੈਂਟ ਕਮੇਟੀ ਕੱਲ ਆ ਰਹੀ ਹੈ ਅਸੀਂ ਉਹਦੇ ਨਗਰ ਕੀਰਤਨ ਲਈ ਗਾਡ ਆਫ ਆਨਰ ਹਰ ਤਰ੍ਹਾਂ ਦਾ ਬੰਦੂਵਸ ਕਰ ਰਹੇ ਹਰ ਸੰਸਥਾ ਮੈਨੂੰ ਅਨੰਦਪੁਰ ਸਾਹਿਬ ਦੇ ਜਿਹੜੇ ਬ੍ਰਾਹਮਣ ਪਰਿਵਾਰ ਹੈ ਉਹ ਆਕੇ ਮੈਨੂੰ ਕਹਿੰਦੇ ਅਸੀਂ ਸਮਾਗਮ ਕਰਨਾ ਚਾਹੁੰਦੇ ਸਭ ਦੇ ਗੁਰੂ ਸਾਹਿਬ ਤਾਂ ਸਭ ਦੇ ਹੈ ਜੋ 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 ਕਰਨਾ ਚਾਹੁੰਦਾ ਸਭ ਨੂੰ ਅਧਿਕਾਰ ਹੈ ਜੀ ਸਾਰਿਆਂ ਨੂੰ ਕਰਨਾ ਚਾਹੀਦਾ ਤੇ ਬਹੁਤ ਚੰਗੀ ਗੱਲ ਹੈ ਜਿੰਨਾ ਵੱਧ ਹੋਊਗਾ ਮੈਂ ਤਾਂ ਇੱਕ ਇੱਕ ਪਿੰਡ ਚ ਜਾ ਰਿਹਾ ਆਪਣੇ ਇਲਾਕੇ ਚ ਕਿ ਹਰ ਪਿੰਡ ਦੇ ਵਿੱਚੋਂ ਵੀ ਜਿਹੜਾ ਅਸੀਂ ਲੰਗਰ ਲਾਈਏ ਕਰੀਏ ਪਿੰਡਾਂ ਇਸ ਵਕਤ ਵੀ ਬੋਰ ਲਾਈਏ ਇਹ ਸਾਰੇ ਗੁਰੂ ਸਾਹਿਬ ਸਾਡੇ ਸਾਂਝੇ ਆ ਉਹ ਕਿਸੇ ਇੱਕ ਤਾਂ ਉਹ ਨਹੀਂ ਆ ਇਕੱਲੇ ਸਭ ਦੇ ਤੇ ਸਾ ਜਿੰਨੇ ਸਮਾਗਮ ਹੋਣਗੇ ਉਹਨਾਂ ਸਾਨੂੰ ਖੁਸ਼ ਹੋਣਾ ਚਾਹੀਦਾ ਤੇ ਉਹਨਾਂ ਦਾ ਸਵਾਗਤ ਕਰੀਏ ਆ ਲਗਾਤਾਰ ਅਪਗ੍ਰੇਡ ਕਰਦੇ ਰਹਿਵਾਂਗੇ ਜੀ ਪਰ ਕੋਸ਼ਿਸ਼ ਇਹ ਹੈ ਕਿ ਇੱਕ ਮਕਸਦ ਹੈ ਕਿ ਉਹ 1 ਕਰੋੜ ਤੋਂ ਬਾਅਦ ਸੰਗਤ ਆਣਾ ਤੇ ਅਸੀਂ ਜਿੰਨਾ ਕੁਝ ਕਰ ਸਕੀਏ ਆਪਣਾ ਸਾਰਾ ਕੁਝ ਵਾਰਿਆਂ ਨੂੰ ਤੇ ਵੀ ਦੱਸਦਾ ਮੈਂ ਦੱਸ ਸਕਦਾ ਕਿ ਇਹ ਸੀਐਸਆਰ ਜਿਹੜੀ ਵਾਲ ਪੇਂਟਿੰਗਸ ਹੋ ਰਹੀਆਂ ਉਹ ਮੈਂ ਆਪਣੀ ਨਿੱਜੀ ਆ ਦੋਸਤਾਂ ਮਿੱਤਰਾਂ ਇਹ ਆਪਣੇ ਪਰਿਵਾਰ ਤੋਂ ਮਤਲਬ ਲੈ ਕੇ ਕਰਾ ਰਹੇ ਆ ਅਕਸਰ ਖੁੰਦਾ ਸੀ ਕਿ ਸਰਕਾਰਾਂ ਤੋਂ ਲੋਕਾਂ ਦੇ ਇਲਜ਼ਾਮ ਲੱਗਦੇ ਸੀ ਇਹ ਵੀ ਸਾਡੇ ਲਈ ਜਿਹੜਾ ਹੈ ਸਾਰਾ ਪੇਂਟ ਅਸੀਂ ਆਪਣੇ ਡੀਸੀ ਸਾਫ ਤੇ ਸਾਡੇ ਪਰਸਨਲੀ ਐਫਰਟਸ ਨਾਲ ਆ ਕੰਪਨੀ ਤੋਂ ਅਰੇਂਜ ਕਰਾਇਆ ਸਰਕਾਰ ਦਾ ਇੱਕ ਪੈਸਾ ਨਹੀਂ ਲੱਗਿਆ ਤੇ ਜਿੰਨੀ ਵਾਲਾ ਬਾਲ ਪੇਂਟਿੰਗ ਆਰਟ ਵੀ ਹੋ ਰਹੀ ਹੈ ਟੀਚਰਸ ਜਿਹੜੇ ਮੇਰੇ ਮਹਿਕਮੇ ਟੀਚਰਸ ਹੈ ਉਹ ਉਸ ਨੂੰ ਫਰੀ ਦੇ ਵਿੱਚ ਉਸ ਦੀ ਚੈਕਿੰਗ ਕਰ ਰਹੇ ਨੇ ਤੇ ਜਿੰਨੀ ਉਹਦੀ ਜੋ ਪੇਂਟ ਦਾ ਖਰਚਾ ਆ ਰਿਹਾ ਉਹ ਮੈਂ ਨਿੱਜੀ ਆਪਣੇ ਤੌਰ ਤੇ ਕਰ ਦਿੰਦਾ 1 ਕਰੋੜ ਤੋਂ ਵੱਧ ਸੰਗਤ ਆਉਗੀ ਤਾਂ ਲੋਕ ਦੇਖਦਾ ਤੇ ਹੁਣ ਹੀ ਆਮਦ ਬਹੁਤ ਵੱਧ ਗਈ ਹੈ ਨਗਰ ਕੀਰਤਨਾ ਦੇ ਨਾਲ ਇਹ ਲਗਾਤਾਰ ਸੀ ਕਰਦੀ ਹੈ ਤੇ ਡੈਂਸਿਟੀ 21 ਤਰੀਕ ਤੋਂ ਤਿਆਰ ਹੋ ਜੂਗੀ ਮੈਂ ਜਿਹੜਾ ਹੈ ਡਰੋਨ ਸ਼ੋਅ ਸੇ ਐਕਸਟੈਂਡ ਕਰ ਦਿੱਤਾ 23 ਤੋਂ 29 ਤਰੀਕ ਤੱਕ ਕਰ ਦਿੱਤਾ ਆ ਦੇਖਦੇ ਹੋਏ ਕਿ ਡਰੋਨ ਸ਼ੋਅ ਦੀ ਬਹੁਤ ਡਿਮਾਂਡ ਆ ਰਹੀ ਸੀ ਚ ਨਾਲ ਹੀ ਜਿਹੜਾ ਹੈ 20 ਤਰੀਕ ਨੂੰ ਚਰਨਗੰਗਾ ਸਟੇਡੀਅਮ ਚ ਲਾਈਟ ਐਂਡ ਸਾਊਂਡ ਸ਼ੋ ਪੰਜਾਬ ਦਾ ਸਭ ਤੋਂ ਵੱਡਾ ਲਾਈਟ ਐਂਡ ਸਾਊਂਡ ਸ਼ੋ ਕਰਾ ਰਹੇ ਆ ਬਹੁਤ ਇਲਾਕਿਕ ਹੋਊਗਾ ਜੋ ਜੋ ਮੈਨੂੰ ਸੁਣ ਰਿਹਾ ਯਕੀਨ ਮੰਨਿਓ ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਬਜ਼ੁਰਗਾਂ ਨੂੰ ਲੈ ਕੇ ਆਉਗੇ ਤੁਸੀਂ ਸਾਨੂੰ ਤੁਸੀਂ ਤੁਹਾਨੂੰ ਸਾਨੂੰ ਇਸ ਗੱਲ ਦੀ ਖੁਸ਼ੀ ਹੋਊਗੀ ਕਿ ਤੁਸੀਂ ਜ਼ਰੂਰ ਆਇਓ ਜੇ ਤੁਸੀਂ ਨਾ ਆਏ ਤੁਹਾਨੂੰ ਸਾਰੀ ਉਮਰ ਪਛਤਾਵਾ ਰਹੂਗਾ ਇੰਨਾ ਸ਼ਾਨਦਾਰ ਲਾਈਟ ਐਂਡ ਸਾਊਂਡ ਸ਼ੋ ਦਾ ਅਸੀਂ ਕੰਟੈਂਟ ਤਿਆਰ ਕਰਾਇਆ ਬਹੁਤ ਮਿਹਨਤ ਕਰਕੇ ਲੋਕ ਕਰਵਾਇਆ ਹੈ ਤੇ ਨਾ ਹੀ 23 24 25 ਨੂੰ ਵੀ ਵਕਫਾ ਚੁੱਕਿਆ ਹੁਣ ਜਦ ਥੋੜਾ ਸੈਸ਼ਨ ਹੈ ਅਨੰਦਪੁਰ ਸਾਹਿਬ ਦੇ ਲੋਕਾਂ ਦੀਆਂ ਵੀ ਬੜੀਆਂ ਐਕਸਪੈਕਟੇਸ਼ਨਸ ਨੇ ਕਿ ਪੰਜਾਬ ਸਰਕਾਰ ਅਨੰਦਪੁਰ ਸਾਹਿਬ ਦੇ ਲਈ ਕੁਝ ਕੋਈ ਮੈਂ ਮੈਂ ਖਾਸ ਜਿਹੜੇ ਪ੍ਰੋਜੈਕਟ ਨੇ ਉਟੰਦੀਆਂ ਜੀ ਹਾਂ ਸਰਰਪਖਵਾਨ ਸਿੰਘ ਮਾਨ ਜੀ ਮੁੱਖ ਮੰਤਰੀ ਮੁਕਤ ਸਿੰਘ ਪੰਜਾਬ ਦੀ ਅਨੰਦਪੁਰ ਸਾਹਿਬ ਨੂੰ ਬਹੁਤ ਪਿਆਰ ਕਰਦੇ ਨੇ ਉਹਨਾਂ ਦੇ ਬਹੁਤ ਮਨ ਦੇ ਵਿੱਚ ਸਤਕਾਰ ਹੈ ਤੇ ਮੈਂ ਉਸ ਗੱਲ ਦਾ ਗਵਾਹ ਕਿ ਮੈਂ ਜਦੋਂ ਵੀ ਚਾਹੇ ਉਹ ਸੜਕਾਂ ਦਾ ਚਾਹੇ ਪੁਲਾਂ ਦਾ ਜਾਂ ਸ਼ਹਿਰ ਦਾ ਤੁਸੀਂ ਅੱਜ ਜਿੰਨਾ ਕੰਮ ਦੇਖੋ ਪੂਰੇ ਅਨੰਦਪੁਰ ਸਾਹਿਬ ਨੂੰ ਅਸੀਂ ਸੀਸੀਟੀਵੀ ਕੈਮਰੇ ਨਾਲ ਲਾਇਸ ਕਰਿਆ ਪੂਰੇ ਅਨੰਦਪੁਰ ਸਾਹਿਬ ਦੀ ਜਿੰਨੀ ਐਲਈਡੀ ਲਾਈਟਸ ਹੈ ਉਹ ਸਾਰੀਆਂ ਚੇਂਜ ਕੀਤੀ ਇਸੇ ਕਰਕੇ ਹੋ ਰਿਹਾ ਕਿ ਮੁੱਖ ਮੰਤਰੀ ਸਾਹਿਬ ਉਹ ਬਹੁਤ ਪਿਆਰ ਕਰਦੇ ਨੇ ਤਾਂ ਮੁੱਖ ਮੰਤਰੀ ਸਾਹਿਬ ਚਾਹਦੇ ਨੇ ਉਹਨਾਂ ਦੇ ਮਨchu ਬਹੁਤ ਸਾਰੇ ਅਨੰਦਪੁਰ ਸਾਹਿਬ ਨੂੰ ਲੈ ਕੇ ਇਟਲਾਈਨ ਮਨ ਤੁਸੀਂ ਤੁਸੀਂ ਸੀਐਮ ਸਾਹਿਬ ਦੇ ਵੀ ਹੈ ਉਹ ਤੇ ਨਾਲ ਜਿਸ ਤਰ੍ਹਾਂ ਡਿਪਟੀ ਸੀਐਮ ਨੇ ਕਹਿ ਦਿੱਤਾ ਕਿ ਹਫਾਵਾਂ ਤੋਂ ਬਚੇ ਜਾਂ ਵੀ ਨਾ ਕੋ ਸਾਨੂੰ ਜ਼ਿਲ੍ਹਾ ਬਣਾਉਂਦੀ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿਉਂਕਿ ਇੱਕ ਪਾਸੇ ਮੰਗ ਹੋ ਰਹੀ ਹੈ ਤੇ ਦੂਜੇ ਪਾਸੇ ਹੋਰ ਜਗ੍ਹਾ ਬਹੁਤ ਹਸਤਾ ਪਾਣੀ ਉਹ ਸੀਐਮ ਸਾਹਿਬ ਸਾਬਕਾ ਸੀਟ ਨਾ ਕੋਈ ਨਾ ਜੀ ਉਹਨਾਂ ਦੇ ਸਾਹਬ ਦੀ ਉਹਨਾਂ ਦੀ ਵੀ ਜੀ ਬਹੁਤ ਜ਼ਿਆਦਾ ਸ਼ੌਂਕ ਹੈ ਤੇ ਉਹ ਜੋ ਪੰਜਾਬ ਦੇ ਹਿੱਸੇ ਨਾਲ ਉਹਦੇ ਖਾਸ ਬਹੁਤ ਅ ਪਿਛਲੇ ਕਈ ਮਹੀਨਿਆਂ ਤੋਂ ਜਿਹੜਾ ਹੈ ਸ਼੍ਰੀ ਨੰਗਪੁਰ ਸਾਹਿਬ ਦੇ ਵਿੱਚ ਨਵੇਂ ਪਾਤਸ਼ਾਹ ਕਾਤਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹੀਦੀ ਪਰਮਾਣੂ ਲੈ ਕੇ ਤਿਆਰੀਆਂ ਥੁਲਾ ਸ਼ੋਰਾ ਨਾਲ ਚੱਲਦੀਆਂ ਨੇ ਜਿਸ ਦੇ ਵਿੱਚ ਸ਼ਹਿਰ ਦੀਆਂ ਸਾਰੀਆਂ ਸੜਕਾਂ ਦਾ ਨਵੀਨੀਕਰਨ ਸ਼ਹਿਰ ਦੀ ਸਫਾਈ ਦੀ ਡਰੀਮਸ ਹੈ ਸ਼ਹਿਰ ਦੇ ਵਿੱਚ ਸੀਸੀਟੀਵੀ ਕੈਮਰੇਜ਼ ਲਗਾਣਾ ਬਹੁਤ ਸਾਰੇ ਕੰਮ ਹੈ ਜਿਹੜੇ ਹੋ ਰਹੇ ਨੇ ਉਸੇ ਦੇ ਵਿਚ ਜਿਹੜਾ ਹੈ ਉਹਨੇ ਖੋਰ ਤੁਸੀਂ ਦੇਖ ਸਕਦੇ ਹੋ ਸਾਡੀ ਕੋਸ਼ਿਸ਼ ਹੈ ਕਿ ਸ਼ਹਿਰ ਨੂੰ ਵਾਈਟ ਸਿਟੀ ਜਿਹੜੇ ਨਾਲ ਸਭ ਨੂੰ ਵਾਈਟ ਸਿਟੀ ਆਖਿਆ ਜਾਂਦਾ ਪਰ ਹਕੀਕਤ ਤੋਂ ਬਹੁਤ ਦੂਰ ਹੈ ਜੇ ਵਾਈਟ ਸਿਟੀ ਤੋਂ ਇਸ ਕਰਕੇ ਉਸ ਵਾਈਟ ਸਿਟੀ ਦੇ ਉਪਰਾਲੇ ਨੂੰ ਲੈਂਦੇ ਹੋਏ ਸਾਰੇ ਪੋਲ ਜਿੰਨੇ ਇਲੈਕਟ੍ਰਿਕ ਪੋਲਸ ਆ ਉਹ ਵਾਈਟ ਪੇਂਟ ਕਰਾਏ ਗਏ ਨੇ ਤੇ ਹੁਣ 20000 ਲੀਟਰ ਕੁਆਲਿਟੀ ਪੇਂਟ ਜਿਹਦੇ ਵਿੱਚ ਸਾਰੀ ਕੰਪਨੀਆਂਜ਼ ਨੇ ਮਦਦ ਕੀਤੀ ਹੈ ਐਂਡ ਨੈਰੋਲੈਕ ਪੇਂਟ ਸੇ ਸ਼ੇਨ ਪੇਂਟਸ ਬਜਰ ਪੇਂਟਸ ਵਾਸੀ ਅਰੇਂਜ ਕਰਵਾਇਆ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਇਸ ਜਿਹੇ ਤੋ ਇਹ ਕੋਈ ਮੇਰਾ ਨਿੱਜੀ ਮਕਸਦ ਨਹੀਂ ਹੈ ਇਹ ਪੂਰੇ ਸ਼ਹਿਰ ਦਾ ਮਕਸਦ ਹੈ ਸਾਰੇ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਡੀਸੀ ਸਾਹਿਬ ਇੱਥੇ ਸੀ ਸਾਰੇ ਐਸਡੀਐਮ ਸਾਹਿਬ ਸਾਰੇ ਇੱਥੇ ਸੀਗੇ ਬਹੁਤ ਸਤਕਾਰਯੋਗ ਸਤਪਾਪਾ ਸਤਨਾਮ ਸਿੰਘ ਜੀ ਰਹਿਨਵਾਈ ਏਟ ਇਹ ਕਾਰਸੇਵਾ ਸੀ ਸ਼ੁਰੂ ਕੀਤੀ ਹੈ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸੀ 100 ਜਿਹੜੇ ਲੇਬਰ ਹੈ ਉਹ ਅਰੇਂਜ ਕਰਾਵਾਂਗੇ ਜੋ ਪੂਰੇ ਸ਼ਹਿਰ ਦੇ ਵਿੱਚ ਜਿੱਥੇ-ਜਿੱਥੇ ਲੋਕ ਸਹਿਮਤੀ ਦਿੰਦੇ ਉੱਥੇ ਉੱਥੇ ਪੇਂਟ ਕਰਨਗੇ ਨਾਲ ਹੀ ਅਸੀਂ ਆਪਣੇ ਜਿਹੜੇ ਸਾਡੇ ਐਮਸੀ ਆਫਿਸ ਹੈ ਉਸ ਜਿਹੜੇ ਐਮਸੀ ਸਹਿਬਾਨ ਹੈ ਉਹਨਾਂ ਦੇ ਕੋਲ ਵੀ ਪੇਂਟ ਜਿਹੜਾ ਵਾਰ ਕਰਾ ਰਹੇ ਆ ਤਾਂ ਕਿ ਉਹ ਘਰ ਘਰ ਜਾ ਕੇ ਜਿਹੜੇ ਪਰਿਵਾਰ ਸਮਰਥ ਨੇ ਉਹਨੂੰ ਅਸੀਂ ਪੇਂਟ ਤੇ ਬਰਸ਼ ਦੇ ਦਾਂਗੇ ਲੇਬਰ ਉਹ ਆਪ ਲਾ ਕੇ ਆਪਣਾ ਬਾਹਰੋਂ ਪੇਂਟ ਕਰਾ ਦਨ ਤਾਂ ਕਿ ਅਗਲੇ 5-7 ਦਿਨ ਚ ਸ਼ਹਿਰ ਦੀ ਜਿਹੜੀ ਦਿੱਖਾ ਹੋਰ ਸੋਹਣੀ ਹੋ ਸਕੇ ਅੱਜ ਬੜੀ ਖੁਸ਼ੀ ਹੁੰਦੀ ਹੈ ਜਦੋਂ ਮੈਂ ਦੇਖਦਾ ਹਾਂ ਸੋਸ਼ਲ ਮੀਡੀਆ ਦੇ ਉੱਤੇ ਕਿ ਨੰਦਪੁਰ ਸਾਹਿਬ ਦੀ ਜਿਹੜੀ ਵੀਡੀਓਜ਼ ਹੈ ਪੂਰੇ ਦੇਸ਼ ਤੇ ਦੁਨੀਆ 'ਚ ਵਾਇਰਲ ਹੋ ਰਹੀ ਹੈ ਚੰਗੀ ਗੱਲਾਂ ਨੂੰ ਲੈ ਕੇ ਸਾਫ ਸਪਾਈ ਨੂੰ ਲੈ ਕੇ ਜੋ ਤਿਆਰੀਆਂ ਚਾਹੇ ਉਹ ਪੰਜ ਪਿਆਰਾ ਪਾਰਕ ਹੋਵੇ ਜਾਂ ਫਿਰ ਜਿਹੜੇ ਆਪਾਂ ਵਾਲ ਪੇਂਟਿੰਗ ਆਰਟ ਕਰਾ ਰਹੇ ਆ ਗੁਰਦੁਆਰਾ ਸੀਸਕਨ ਸੇ ਸਾਹ ਦੇ ਕੋਲ ਬਹੁਤ ਸੁੰਦਰ ਜਿਹੜੇ ਚਿੱਤਰਕਾਰੀ ਹੈ ਹੋ ਰਹੀ ਹੈ ਇਤਿਹਾਸ ਨੂੰ ਜਿਹੜਾ ਸਾਡੇ ਸ਼ਹਿਰ ਨੂੰ ਬਹੁਤ ਖੂਬਸੂਰਤ ਸਾਰਾ ਕੁਝ ਸਾਰਾ ਕੁਝ ਦੇ ਕੋਈ ਵੱਖ ਨਹੀਂ ਹੋ ਰਿਹਾ ਜੇ ਅਸੀਂ ਸੜਕਾਂ ਕਰ ਰਹੇ ਹ ਅਗਰ ਕੋਈ ਸਮਾਗਮ ਵੱਖ ਨਹੀਂ ਸਰਵ ਧਰਮ ਸੰਮੇਲਨ ਕਰਾ ਰਹੇ ਹ ਤੇ ਸਾਰ ਧਰਮਾਂ ਦੇ ਆ ਰਹੇ ਹ ਅਸੀਂ ਕੋਈ ਵੱਖ ਨਹੀਂ ਹੈ ਜਿਹੜਾ ਇਹ ਪਾੜ-ਪਾਣ ਵਾਲੀ ਗੱਲ ਬਿਲਕੁਲ ਗਲਤ ਹੈ ਸਾਰਾ ਕੁਝ ਇੱਕ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਪਹੀਮਤੀ ਦਾਸ ਦੀ ਭਾਈ ਸਤੀ ਦਾਸ ਦੀ ਭਾਈ ਦੀ ਅੱਲਾ ਜੀ ਦੀ ਸ਼ਹਾਦਤ ਨੂੰ ਮਨਾਉਂਦਾ ਹੱਕ ਸਾਰਿਆਂ ਨੂੰ ਹੈ ਤੇ ਜਿੰਨੇ ਹਰ ਸਟੇਟ ਕਰ ਰਹੀ ਹੈ ਬੜੀ ਖੁਸ਼ੀਗੱਲਾਂ ਵਾਲੀ ਗੱਲ ਹੈ ਮੈਂ ਜਿੰਨਾ ਸਟੇਟਾਂ ਚ ਮੈਂ ਸੱਦਾ ਦੇਣ ਗਿਆ ਮਹਾਰਾਸ਼ਟਰ ਸਰਕਾਰ ਕਰ ਰਹੀ ਹੈ ਸ਼੍ਰੀ ਜੰਮੂ ਕਸ਼ਮੀਰ ਦੀ ਸਰਕਾਰ ਕਰ ਰਹੀ ਹੈ ਕੱਲ ਸਾਡੇ ਮੈਨੂੰ ਪ੍ਰਧਾਨ ਸਾਹਿਬ ਦਾ ਫੋਨ ਆਇਆ ਦਿੱਲੀ ਸੇ ਗੁਰਦੁਆਰਾ ਮੈਨੇਜਮੈਂਟ ਕਮੇਟੀ ਕੱਲ ਆ ਰਹੀ ਹੈ ਅਸੀਂ ਉਹਦੇ ਨਗਰ ਕੀਰਤਨ ਲਈ ਗਾਡ ਆਫ ਆਨਰ ਹਰ ਤਰ੍ਹਾਂ ਦਾ ਬੰਦੂਵਸ ਕਰ ਰਹੇ ਹਰ ਸੰਸਥਾ ਮੈਨੂੰ ਅਨੰਦਪੁਰ ਸਾਹਿਬ ਦੇ ਜਿਹੜੇ ਬ੍ਰਾਹਮਣ ਪਰਿਵਾਰ ਹੈ ਉਹ ਆਕੇ ਮੈਨੂੰ ਕਹਿੰਦੇ ਅਸੀਂ ਸਮਾਗਮ ਕਰਨਾ ਚਾਹੁੰਦੇ ਸਭ ਦੇ ਗੁਰੂ ਸਾਹਿਬ ਤਾਂ ਸਭ ਦੇ ਹੈ ਜੋ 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 ਕਰਨਾ ਚਾਹੁੰਦਾ ਸਭ ਨੂੰ ਅਧਿਕਾਰ ਹੈ ਜੀ ਸਾਰਿਆਂ ਨੂੰ ਕਰਨਾ ਚਾਹੀਦਾ ਤੇ ਬਹੁਤ ਚੰਗੀ ਗੱਲ ਹੈ ਜਿੰਨਾ ਵੱਧ ਹੋਊਗਾ ਮੈਂ ਤਾਂ ਇੱਕ ਇੱਕ ਪਿੰਡ 'ਚ ਜਾ ਰਿਹਾ ਆਪਣੇ ਇਲਾਕੇ 'ਚ ਕਿ ਹਰ ਪਿੰਡ ਦੇ ਵਿੱਚੋਂ ਵੀ ਜਿਹੜਾ ਅਸੀਂ ਲੰਗਰ ਲਾਈਏ ਕਰੀਏ ਪਿੰਡਾਂ 'ਚ ਵਾਕ ਵੀ ਬੋਰਡ ਲਾਈਏ ਇਹ ਸਾਰੇ ਗੁਰੂ ਸਾਹਿਬ ਸਾਡੇ ਸਾਂਝੇ ਆ ਉਹ ਕਿਸੇ ਧਰਮ ਦੇ ਨਹੀਂ ਆ ਕਰਨੀ ਸਭ ਦੇ ਤੇ ਸਾ ਜਿੰਨੇ ਸਮਾਗਮ ਹੋਣਗੇ ਉਹਨਾਂ ਸਾਨੂੰ ਖੁਸ਼ ਹੋਣਾ ਚਾਹੀਦਾ ਤੇ ਉਹਨਾਂ ਦਾ ਸਵਾਗਤ ਕਰੀਏ ਲਗਾਤਾਰ ਅਪਗ੍ਰੇਡ ਕਰਦੇ ਰਵਾਂਗੇ ਜੀ ਪਰ ਕੋਸ਼ਿਸ਼ ਇਹ ਹੈ ਕਿ ਇੱਕ ਮਕਸਦ ਹੈ ਕਿ ਉਹ 1 ਕਰੋੜ ਤੋਂ ਵੱਧ ਸੰਗਤ ਆਣਾ ਤੇ ਅਸੀਂ ਜਿੰਨਾ ਕੁਝ ਕਰ ਸਕੀਏ ਆਪਣਾ ਸਾਰਾ ਕੁਝ ਵਾਰਿਆਂ ਨੂੰ ਤੇ ਵੀ ਦੱਸਦਾ ਮੈਂ ਦੱਸ ਸਕਦਾ ਕਿ ਇਹ ਸੀਐਸਆਰ ਜਿਹੜੀ ਵਾਲ ਪੇਂਟਿੰਗਸ ਹੋ ਰਹੀਆਂ ਉਹ ਮੈਂ ਆਪਣੀ ਨਿੱਜੀ हां دوستਾਂ ਮਿੱਤਰਾਂ ਇਹ ਆਪਣੇ ਪਰਿਵਾਰ ਤੋਂ ਮਤਲਬ ਲੈ ਕੇ ਕਰਾ ਰਹੇ ਆ ਅਕਸਰ ਖੁੰਦਾ ਸੀ ਕਿ ਸਰਕਾਰਾਂ ਤੋਂ ਲੋਕਾਂ ਦੇ ਇਲਜ਼ਾਮ ਲੱਗਦੇ ਸੀ ਇਹ ਵੀ ਸਾਡੇ ਲਈ ਜਿਹੜਾ ਹੈ ਸਾਰਾ ਪੇਂਟ ਅਸੀਂ ਆਪਣੇ ਡੀਸੀ ਸਾਫ ਤੇ ਸਾਡੇ ਪਰਸਨਲੀ ਐਫਰਟਸ ਨਾਲ ਆਹ ਕੰਪਨੀ ਤੋਂ ਅਰੇਂਜ ਕਰਾਇਆ ਸਰਕਾਰ ਦਾ ਇੱਕ ਪੈਸਾ ਨਹੀਂ ਲੱਗਿਆ ਹੈ ਤੇ ਜਿੰਨੀ ਵਾਲਾ ਫੁੱਟਬਾਲ ਪੇਂਟਿੰਗ ਆਰਟ ਵੀ ਹੋ ਰਹੀ ਹੈ টিਚਰਸ ਜਿਹੜੇ ਮੇਰੇ ਵਿਭਾਗ ਦੇ টিਚਰਸ ਹੈ ਉਹ ਉਸ ਨੂੰ ਫਰੀ ਦੇ ਵਿੱਚ ਉਸ ਦੀ ਚੈਕਿੰਗ ਕਰ ਰਹੇ ਨੇ ਤੇ ਜਿੰਨੀ ਉਹਦੀ ਜੋ ਪੇਂਟ ਦਾ ਖਰਚਾ ਆ ਰਿਹਾ ਉਹ ਮੈਂ ਨਿੱਜੀ ਆਪਣੇ ਤੌਰ ਤੇ ਕਰ ਰਿਹਾ 1 ਕਰੋੜ ਤੋਂ ਵੱਧ ਸੰਗਤ ਆਉਗੇ ਇਹ ਨੂੰ ਦੇਖਦਾ ਤੇ ਹੁਣ ਹੀ ਆਮਦ ਬਹੁਤ ਵੱਧ ਗਈ ਹੈ ਨਗਰ ਕੀਰਤਨਾ ਦੇ ਨਾਲ ਇਹ ਲਗਾਤਾਰ ਚੱਲਦੀ ਹੈ ਤੇ ਡੈਂਸਿਟੀ ਉਮੀਦ ਤਰੀਕ ਤੋਂ ਤਿਆਰ ਹੋ ਜਾਊਗੀ ਮੈਂ ਉਹ ਜਿਹੜਾ ਹੈ ਡਰੋਨ ਸ਼ੋਅ ਅਸੀਂ ਐਕਸਟੈਂਡ ਕਰ ਦਿੱਤਾ 23 ਤੋਂ 29 ਤਰੀਕ ਤੱਕ ਕਰ ਦਿੱਤਾ ਆ ਦੇਖਦੇ ਹੋਏ ਕਿ ਡਰੋਨ ਸ਼ੋਅ ਦੀ ਬਹੁਤ ਡਿਮਾਂਡ ਆ ਰਹੀ ਸੀ ਨਾਲ ਹੀ ਜਿਹੜਾ ਹੈ 20 ਤਰੀਕ ਨੂੰ ਚਰਨਗੰਗਾ ਸਟੇਡੀਅਮ ਚ ਲਾਈਟ ਐਂਡ ਸਾਊਂਡ ਸ਼ੋ ਪੰਜਾਬ ਦਾ ਸਭ ਤੋਂ ਵੱਡਾ ਲਾਈਟ ਐਂਡ ਸਾਊਂਡ ਸ਼ੋ ਕਰਾ ਰਹੇ ਆ ਬਹੁਤ ਇਲਾਕਿਕ ਹੋਊਗਾ ਜੋ ਜੋ ਮੈਨੂੰ ਸੁਣ ਰਿਹਾ ਯਕੀਨ ਮੰਨਿਓ ਤੁਸੀਂ ਆਪਣੇ ਬੱਚਿਆਂ ਨੂੰ ਆਪਣੇ ਬਜ਼ੁਰਗਾਂ ਨੂੰ ਲੈ ਕੇ ਆਉਗੇ ਤੁਸੀਂ ਸਾਨੂੰ ਤੁਸੀਂ ਤੁਹਾਨੂੰ ਸਾਨੂੰ ਇਸ ਗੱਲ ਦੀ ਖੁਸ਼ੀ ਹੋਊਗੀ ਕਿ ਤੁਸੀਂ ਜ਼ਰੂਰ ਆਇਓ ਜੇ ਤੁਸੀਂ ਨਾ ਆਏ ਤੁਹਾਨੂੰ ਸਾਰੀ ਉਮਰ ਪਛਤਾਵਾ ਰਹੂਗਾ ਇੰਨਾ ਸ਼ਾਨਦਾਰ ਲਾਈਟ ਐਂਡ ਸਾਊਂਡ ਸ਼ੋ ਦਾ ਅਸੀਂ ਕੰਟੈਂਟ ਤਿਆਰ ਕਰਾਇਆ ਬਹੁਤ ਮਿਹਨਤ ਕਰਕੇ ਲੋਕ ਕਰਵਾਇਆ ਹੈ ਨਾਹੀ 3 24 25 ਨੂੰ ਵੀ ਬਾਕੀ ਬਸ ਜੀ ਥੋੜਾ ਸੈਸ਼ਨ ਆ ਅਨੰਦਪੁਰ ਸਾਹਿਬ ਦੇ ਲੋਕਾਂ ਦੀਆਂ ਵੀ ਬੜੀਆਂ ਐਕਸਪੈਕਟੇਸ਼ਨਸ ਨੇ ਕਿ ਪੰਜਾਬ ਸਰਕਾਰ ਅਨੰਦਪੁਰ ਸਾਹਿਬ ਦੇ ਲਈ ਕੁਝ ਕੋ ਮੈਂ ਮੈਂ ਖਾਸ ਜਿਹੜੇ ਪ੍ਰੋਜੈਕਟ ਨੇ ਉਡੰਦੀ ਹੈ ਜੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮਾਨਯੋਗ ਮੁੱਖ ਮੰਤਰੀ ਪੰਜਾਬ ਦੀ ਅਨੰਦਪੁਰ ਸਾਹਿਬ ਨੂੰ ਬਹੁਤ ਪਿਆਰ ਕਰਦੇ ਨੇ ਉਹਨਾਂ ਦੀ ਬਹੁਤ ਮਨ ਦੇ ਵਿੱਚ ਸਤਿਕਾਰ ਹੈ ਤੇ ਮੈਂ ਉਸ ਗੱਲ ਦਾ ਗਵਾਹ ਹਾਂ ਕਿ ਮੈਂ ਜਦੋਂ ਵੀ ਚਾਹੇ ਉਹ ਸੜਕਾਂ ਦਾ ਚਾਹੇ ਪੁਲਾਂ ਦਾ ਜਾਂ ਸ਼ਹਿਰ ਦਾ ਤੁਸੀਂ ਅੱਜ ਜਿੰਨਾ ਕੰਮ ਦੇਖੋ ਪੂਰੇ ਅਨੰਦਪੁਰ ਸਾਹਿਬ ਨੂੰ ਅਸੀਂ ਸੀਸੀਟੀਵੀ ਕੈਮਰੇ ਨਾਲ ਲੈਸ ਕਰ ਰਹੇ ਹਾਂ ਪੂਰੇ ਅਨੰਦਪੁਰ ਸਾਹਿਬ ਦੀ ਜਿੰਨੀ ਐਲਈਡੀ ਲੀਡ ਲਾਈਟਸ ਹੈ ਉਹ ਸਾਰੀਆਂ ਚੇਂਜ ਇਸੇ ਕਰਕੇ ਹੋ ਰਿਹਾ ਕਿ ਮੁੱਖ ਮੰਤਰੀ ਸਾਹਿਬ ਬਹੁਤ ਪਿਆਰ ਕਰਦੇ ਨੇ ਤਾਂ ਮੁੱਖ ਮੰਤਰੀ ਸਾਹਿਬ ਜਾਣਦੇ ਨੇ ਉਹਨਾਂ ਦੇ ਮਨ ਚ ਬਹੁਤ ਸਾਰੇ ਅਨੰਦਪੁਰ ਸਾਹਿਬ ਨੂੰ ਲੈ ਕੇ ਪਲਾਨ ਮੰਤਰੀ ਸਾਹਿਬ ਤੁਸੀਂ ਸੀਐਮ ਸਾਹਿਬ ਦੇ ਕਾਫੀ ਕਰੀਬ ਵੀ ਹੈ ਉਹ ਤੇ ਨਾਲ ਜਿਸ ਤਰ੍ਹਾਂ ਡਿਪਟੀ ਸੀਐਮ ਨੇ ਕਹਿ ਦਿੱਤਾ ਕਿ ਫਾਰਮਾਂ ਤੋਂ ਬਚੇ ਜਾਂ ਵੀ ਨਾ ਕੋ ਸਾਹਮੂ ਜ਼ਿਲ੍ਹਾ ਬਣਾਉਂਦੀ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ ਕਿਉਂਕਿ ਇੱਕ ਪਾਸੇ ਮੰਗ ਹੋ ਰਹੀ ਹੈ ਤੇ ਦੂਜੇ ਪਾਸੇ ਹੋਰ ਜਗ੍ਹਾ ਬਹੁਤ ਹਸਤਾ ਆਨਿਓ ਸੀਐਮ ਸਾਹਿਬ ਉਹ ਸਭ ਪਤਾ ਸੀ ਉਹ ਨਾ ਕੋਈ ਨਾਗਰਿਕਾਂ ਨਾ ਕੋ ਸਾਹਮੂ ਦੀ ਉਹਨਾਂ ਦੀ ਵੀ ਜੀ ਬਹੁਤ ਜ਼ਿਆਦਾ ਸ਼ਿਕਾਇਤ ਹੈ ਤੇ ਉਹ ਜੋ ਪੰਜਾਬ ਦੇ ਹਿੱਸੇ ਨਾਲ ਉਹਦੇ ਖਾਸ